ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਕਿਹੜੀ ਜਗ੍ਹਾ ਤੋਂ ਤੁਸੀਂ?
ਸਾਡਾ ਪਿੰਡ ਜੀ ਬੋਪਰਾਏ ਖੁਰਦ, ਲੁਧਿਆਣੇ ਚ ਪੈਂਦਾ ਜੀ।
ਠੀਕ ਹੈ ਜੀ। ਤੇ ਵੀਰ ਜੀ, ਆਪਾਂ ਨਾ ਤੁਹਾਨੂੰ ਇੱਕ ਬਾਡੀ ਸਰਵਿਸ ਪੈਕ ਦਿੱਤਾ ਸੀ ਕੁਝ ਦਿਨ ਪਹਿਲਾਂ।
ਹਾਂਜੀ।
ਤੇ ਤੁਸੀਂ ਕੀ ਕੀ ਪ੍ਰੋਬਲਮਾਂ ਤੋਂ ਲਿਆ ਸੀ ਉਹ? ਤੁਹਾਨੂੰ ਕੀ ਕੀ ਦਿੱਕਤਾਂ ਸੀਗੀਆਂ?
ਵੀਰ ਜੀ, ਇੱਕ ਤਾਂ ਨਾ ਮਤਲਬ ਮੈਥੋਂ ਉੱਠਿਆ ਨਹੀਂ ਸੀ ਜਾਂਦਾ ਸੁਬਾਹ ਦੇ ਟਾਈਮ।
ਠੀਕ ਹੈ।
ਮਾਰਨਿੰਗ ਟਾਈਮ ਫਲੈਸ਼ ਜਾ ਕੇ ਆ ਕੇ ਜਾਣੀ ਮੈਂ ਪਿਆ ਹੀ ਰਹਿੰਦਾ ਸੀਗਾ।
ਠੀਕ ਹੈ ਜੀ।
ਥਕਾਵਟ ਮੈਨੂੰ ਇੰਨੀ ਮਹਿਸੂਸ ਹੁੰਦੀ ਸੀ।
ਠੀਕ ਹੈ।
ਤੇ ਇੱਕ ਨਾ ਮੈਂ ਗੋਲੀ ਖਾਂਦਾ ਸੀ ਜੀਭ ਵਾਲੀ।
ਅੱਛਾ, ਜੀਭ ਵਾਲੀ ਗੋਲੀ ਖਾਂਦੇ ਸੀਗੇ।
ਹਾਂਜੀ।
ਠੀਕ ਹੈ, ਉਹ ਤੜਕੇ ਹੀ ਲੈਣੀ ਪੈਂਦੀ ਸੀ?
ਸਾਜਰੇ ਜੀ ਮੈਂ ਨਿਰਣੇ ਕਾਲਜੇ ਖਾਂਦਾ ਬਈ, ਦੋ ਇਕੱਠੀਆਂ।
ਦੋ ਗੋਲੀਆਂ ਖਾਂਦੇ ਸੀ ਇਕੱਠੀਆਂ?
ਹਾਂਜੀ।
ਠੀਕ ਹੈ, ਜਾਣੀ ਮੰਨ ਲਓ ਨਸ਼ਾ ਕਰਨਾ ਪੈਂਦਾ ਸੀ, ਫਿਰ ਉੱਠਿਆ ਜਾਂਦਾ ਸੀ।
ਹਾਂਜੀ ਹਾਂਜੀ ਵੀਰ ਜੀ, ਮੈਂ ਤਾਂ ਨਹਾਉਂਦਾ ਵੀ ਨਹੀਂ ਸੀ, ਕਈ ਵਾਰੀ ਕੰਮ ਤੇ ਵੀ ਉੱਦਾਂ ਹੀ ਚਲਾ ਜਾਂਦਾ ਸੀ।
ਠੀਕ ਹੈ ਜੀ।
ਤੇ ਇੰਨੀ ਥਕਾਵਟ ਮਹਿਸੂਸ।
ਇੰਨੀ ਜ਼ਿਆਦਾ ਪ੍ਰੋਬਲਮ ਸੀ।
ਹਾਂਜੀ।
ਹਾਂ।
ਹੁਣ ਨਹੀਂ ਵੀਰ ਜੀ, ਜਿਉਂ ਦਵਾਈ ਲਈ ਆ ਮੈਨੂੰ ਮਤਲਬ ਪ੍ਰੋਬਲਮ ਨਹੀਂ।
ਅੱਛਾ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਸਰਵਿਸ ਪੈਕ ਵਰਤਦਿਆਂ ਨੂੰ?
ਮੈਨੂੰ ਤਾਂ ਜੀ ਮਹੀਨਾ ਕੁ ਹੋਇਆ ਜੀ।
ਇੱਕ ਮਹੀਨਾ ਹੋ ਗਿਆ।
ਹਾਂਜੀ।
ਤੇ ਜਿਹੜੀਆਂ ਹੋਰ ਪ੍ਰੋਬਲਮਾਂ, ਜਿਵੇਂ ਤੁਸੀਂ ਕਹਿੰਦੇ ਸੀ ਵੀ ਮੇਰੇ ਖਾਣਾ ਪੀਣਾ ਨਹੀਂ ਪ੍ਰੋਪਰ ਹਜਮ ਆਉਂਦਾ, ਖੱਲੀਆਂ ਚੜ੍ਹਦੀਆਂ ਨੇ।
ਹਾਂਜੀ ਵੀਰ ਜੀ, ਉਹ ਸਾਰਾ ਕੁਛ ਸੈੱਟ ਆ ਜੀ। ਪਹਿਲਾਂ ਤਾਂ ਮੇਰੇ ਨਾ ਲੱਤਾਂ ਬਾਹਾਂ ਦਰਦ ਹੀ ਕਰੀ ਜਾਂਦੀਆਂ।
ਲ- ਦਰਦ ਬਹੁਤਾ ਜ਼ਿਆਦਾ ਹੁੰਦਾ ਸੀਗਾ।
ਐ ਜਿਵੇਂ ਖੱਲੀਆਂ ਨਹੀਂ ਪੈਂਦੀਆਂ ਹੁੰਦੀਆਂ ਵੀਰ ਜੀ, ਇੱਦਾਂ ਹੁੰਦੀ।
ਠੀਕ ਹੈ ਜੀ। ਤੇ ਬਾਕੀ ਜਿਹੜਾ ਤੁਸੀਂ ਉਹ ਨਸ਼ਾ ਕਰਦੇ ਸੀ, ਹੁਣ ਉਹਦੀ ਲੋੜ ਪੈਂਦੀ ਹੈ ਕਿ ਨਹੀਂ ਪੈਂਦੀ?
ਨਹੀਂ ਵੀਰ ਜੀ, ਹੁਣ ਤਾਂ ਮਤਲਬ ਨਹੀਂ।
ਬਿਲਕੁਲ ਠੀਕ ਹੈ।
ਨਾ ਮੁਤਾਬਕ ਹੀ ਹੈ ਜੀ।
ਅੱਛਾ ਜੀ।
ਖਤਮ ਹੀ ਹੈ।
ਤੇ ਲੱਖਾਂ ਹੀ ਭੈਣ ਭਾਈਆਂ ਨੂੰ ਇਹੋ ਜਿਹੀਆਂ ਪ੍ਰੋਬਲਮਾਂ ਨੇ ਵੀ ਜਿਹੜੀਆਂ ਮੰਨ ਲਓ ਸਵੇਰੇ ਹੀ ਨਸ਼ਾ ਕਰਕੇ ਮਜ਼ਦੂਰ ਪਰਸਨ ਨੂੰ ਕੰਮ ਤੇ ਜਾਣਾ ਪੈਂਦਾ ਹੈਗਾ।
ਹਾਂਜੀ।
ਤੇ ਉਹ ਜਿੰਨੀ ਕਮਾਈ ਹੁੰਦੀ ਉਹ ਉਹਦੇ ਵਿੱਚ ਹੀ ਵਰਤ ਜਾਂਦੀ ਹੈਗੀ, ਘਰ ਪਰਿਵਾਰ ਦੇ ਵਿੱਚ ਦਿੱਕਤ ਆਉਂਦੀਆਂ ਨੇ। ਤੇ ਤੁਸੀਂ ਉਹਨਾਂ ਭੈਣ ਭਾਈਆਂ ਨੂੰ ਕੀ ਕਹਿਣਾ ਚਾਹੋਗੇ ਵੀ ਬਾਡੀ ਸਰਵਿਸ ਪੈਕ ਵਰਤਣਾ ਚਾਹੀਦਾ?
ਹਾਂਜੀ, ਬਿਲਕੁਲ ਵਰਤਣਾ ਚਾਹੀਦਾ। ਸਾਡੀ ਉਹਨਾਂ ਭੈਣ ਭਰਾਵਾਂ ਨੂੰ ਵੀ ਰਿਕੁਐਸਟ ਆ ਕਿ ਤੁਸੀਂ ਨਸ਼ਿਆਂ 'ਚ ਨਾ ਪਾਓ, ਪਰ ਤੁਸੀਂ ਆਪਣੀ ਇੱਕ ਅੱਛੀ ਮੈਡੀਸਿਨ ਲਓ, ਇਹ ਪੈਕ ਵਰਤੋ ਔਰ ਤੁਸੀਂ ਰਿਜ਼ਲਟ ਦੇਖੋਗੇ, ਕਿਉਂਕਿ ਅਸੀਂ ਰਿਜ਼ਲਟ ਦੇਖਿਆ ਹੈ।
ਠੀਕ ਹੈ।
ਹਾਂਜੀ।
ਤੇ ਲੱਖਾਂ ਹੀ ਭੈਣਾਂ ਨੇ ਉਹ ਤਕਲੀਫ 'ਚ ਨੇ, ਉਹਨਾਂ ਭੈਣਾਂ ਨੂੰ ਵੀ ਭੈਣੇ ਤੁਸੀਂ ਮੈਸੇਜ ਦਿਓਗੇ ਬਈ ਜਿਹੜਾ ਮ, ਇਹ ਪੈਕ ਹੈਗਾ, ਇਹ ਆਪਣੇ ਘਰੇ ਵੀ ਤੁਸੀਂ ਯੂਜ਼ ਕਰੋ, ਆਪਣੇ ਪਰਿਵਾਰਾਂ ਦੀਆਂ ਜ਼ਿੰ- ਜ਼ਿੰਦਗੀਆਂ ਤੰਦਰੁਸਤ ਕਰੋ।
ਹਾਂਜੀ। ਅਸੀਂ ਚਾਹਾਂਗੇ, ਹਾਂਜੀ।
ਠੀਕ ਹੈ ਭੈਣੇ। ਹਾਂ, ਧੰਨਵਾਦ ਜੀ।